MLA Batala ਸ਼ੈਰੀ ਕਲਸੀ ਨੇ 50 ਟਰਾਲੀਆਂ ਰਾਹਤ ਸਮੱਗਰੀ ਡੇਰਾ ਬਾਬਾ ਨਾਨਕ ਹੜ੍ਹ ਪੀੜਤਾਂ ਨੂੰ ਵੰਡੀਆਂ। ਡੇਰਾ ਬਾਬਾ ਨਾਨਕ ਦੇ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਨੇ ਸ਼ੈਰੀ ਕਲਸੀ ਦਾ ਕੀਤਾ ਧੰਨਵਾਦ। ਹਲਕਾ ਬਟਾਲਾ ਦੇ MLA ਸ਼ੈਰੀ ਕਲਸੀ ਵੱਲੋਂ 50 ਟਰਾਲੀਆਂ ਡੇਰਾ ਬਾਬਾ ਨਾਨਕ ਦੇ ਰਾਹਤ ਪੀੜਤਾਂ ਲਈ ਲਿਆਂਦੀਆਂ ਗਈਆਂ। ਇਸ ਮੌਕੇ ਸ਼ੈਰੀ ਕਲਸੀ ਨੇ ਗੱਲਬਾਤ ਕਰਦਿਆਂ ਕਿਹਾ ਕਿ ਡੇਰਾ ਬਾਬਾ ਨਾਨਕ ਦੇ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਤੇ ਪ੍ਰਸ਼ਾਸਨ ਨਾਲ ਤਾਲਮੇਲ ਕਰਕੇ ਹੜ੍ਹ ਪੀੜਤ ਪਿੰਡਾਂ ਲਈ ਰਾਹਤ ਸਮੱਗਰੀ, ਜਿਸ ਵਿੱਚ ਪਸ਼ੂਆਂ ਲਈ ਚਾਰਾ, ਪਾਣੀ ਅਤੇ ਸੁੱਕੀ ਰਸਦ ਹੜ੍ਹ ਪੀੜਤ ਲੋਕਾਂ ਨੂੰ ਵੰਡੀ ਜਾਵੇਗੀ। ਇਸ ਮੌਕੇ MLA Gurdeep Singh Randhawa ਨੇ ਸ਼ੈਰੀ ਕਲਸੀ ਦਾ ਧੰਨਵਾਦ ਕਰਦਿਆਂ ਕਿਹਾ ਕਿ ਸ਼ੈਰੀ ਕਲਸੀ ਵੱਲੋਂ ਲਿਆਂਦੀ ਰਾਹਤ ਸਮੱਗਰੀ ਨਾਲ ਹੜ੍ਹ ਪੀੜਤਾਂ ਨੂੰ ਵੱਡੀ ਰਾਹਤ ਮਿਲੇਗੀ। ਉਹ ਇਸ ਲਈ MLA ਸ਼ੈਰੀ ਕਲਸੀ ਦਾ ਧੰਨਵਾਦ ਕਰਦੇ ਹਨ।
ਹਾਂਜੀ ਸਰ, ਅੱਜ ਤੁਸੀਂ ਹਲਕਾ ਡੇਰਾ ਬਾਬਾ ਨਾਨਕ ਜਿਹੜੇ ਹੜ੍ਹ ਪੀੜਤ ਆ, ਉਹਨਾਂ ਲਈ ਟਰਾਲੀਆਂ ਦਾ ਵੱਡਾ ਕਾਫਲਾ ਲੈ ਕੇ ਉਹਨਾਂ ਦੀ ਮਦਦ ਲਈ ਆਏ, ਕੀ ਕਹਿੰਦੇ ਜੀ?
ਬਿਲਕੁਲ ਜੀ, ਸਾਡੇ ਕਈ ਪਰਿਵਾਰ ਜਿਹੜੇ ਨੇ, ਜਿਹੜਾ ਮੈਂ ਦੇਖ ਰਿਹਾ ਵੀ ਕਾਫੀ ਦਿਨਾਂ ਤੋਂ, ਜਿਸ ਤਰ੍ਹਾਂ ਮੈਂ ਇਹ ਕਹਿ ਸਕਦਾ ਵੀ ਮੱਝਾਂ ਵਾਸਤੇ, ਗਾਵਾਂ ਵਾਸਤੇ, ਪਸ਼ੂਆਂ ਵਾਸਤੇ ਉੱਥੇ ਬੜੀ ਕਮੀ ਹੈ ਚਾਰੇ ਦੀ। ਸੋ ਮੈਨੂੰ DC ਸਾਹਿਬ ਵੱਲੋਂ, ਮੈਨੂੰ MLA ਸਾਹਿਬ ਵੱਲੋਂ ਉਹਨਾਂ ਨੇ ਵੀ ਦੱਸਿਆ ਹੈ ਵੀ ਸਾਨੂੰ ਇੱਥੇ ਕਮੀ ਆ ਰਹੀ ਹੈ। ਅੱਜ ਅਸੀਂ ਸੁੱਕਾ ਰਾਸ਼ਨ, ਚਾਰਾ, ਤੂੜੀ, ਪਾਣੀ, ਇੱਥੋਂ ਤੱਕ ਕਿ ਵੀ ਜਿਹੜੀਆਂ ਰਾਤ ਨੂੰ ਜਿਹੜਾ ਕੋਈ ਓਡੋਮਾਸ ਵਗੈਰਾ, ਬਿਸਕੁਟ ਵਗੈਰਾ, ਕੋਲਡ ਡਰਿੰਕ ਵਗੈਰਾ, ਸਾਡੇ ਕੋਲ ਜੋ ਹੋਇਆ ਅਸੀਂ ਸਾਰਾ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਇਕੱਠਾ ਕਰਕੇ ਤੇ ਜਾ ਰਹੇ ਹਾਂ ਜੀ, ਦੇਣ ਜਾ ਰਹੇ ਹਾਂ।
ਸਰ, ਇਹ ਕਿੰਨੀਆਂ ਟਰਾਲੀਆਂ ਦਾ ਕਾਫਲਾ ਜੀ?
ਇਹ ਸਰ, ਜਿਉਂ-ਜਿਉਂ ਮੈਂ ਚੱਲ ਰਿਹਾ, ਪਿੰਡਾਂ ਦੇ ਵਿੱਚੋਂ ਨਾਲ ਨਿਕਲਦੇ ਹੋਰ ਸਾਥੀ ਵੀ ਆਈ ਜਾ ਰਹੇ ਨੇ। ਕਾਫਲਾ ਜਿਹੜਾ ਜਦੋਂ ਮੈਂ ਤੁਰਿਆ ਸੀ, ਉਸ ਤੋਂ ਬਾਅਦ ਇਹ ਵਧਿਆ ਹੀ ਹੈ, ਘਟਿਆ ਨਹੀਂ।
ਤੇ ਸਰ, ਇਹ ਤੁਹਾਡਾ ਤੇ ਸਾਥੀਆਂ ਦਾ ਸਹਿਯੋਗ ਹੈ, ਆਮ ਆਦਮੀ ਪਾਰਟੀ ਦੇ ਜਿਹੜੇ?
ਦੇਖੋ, ਇਹ ਮੇਰਾ ਪਰਿਵਾਰ ਆ ਜੀ। ਸੁੱਖ ਦੁੱਖ ਦੇ ਸਮੇਂ, ਸੁੱਖ ਦੇ ਸਮੇਂ ਭਾਵੇਂ ਜਾਈਏ ਨਾ ਜਾਈਏ, ਪਰ ਦੁੱਖ ਦੇ ਸਮੇਂ ਇਹ ਜਿਹੜੇ ਇੱਕ ਦੂਜੇ ਦਾ ਸਾਥ ਦੇਣਾ, ਇੱਕ ਦੂਜੇ ਦੀ ਬਾਂਹ ਫੜਨੀ, ਇਹ ਮੇਰੇ ਸਾਥੀਆਂ ਦੀ ਇੱਕ ਬੜੀ ਵੱਡੀ ਕਾਬਲੀਅਤ ਹੈ। ਔਰ ਮੈਂ ਅੱਜ ਜੋ ਵੀ ਆ, ਆਪਣੇ ਪਰਿਵਾਰ ਦੇ ਸਿਰ ਤੇ, ਆਪਣੇ ਸਾਥੀਆਂ ਸਿਰ ਤੇ ਹਾਂ।
ਤੇ ਸਰ, ਇੱਕ ਮੁਸ਼ਕਲ ਆ ਰਹੀ ਹੈ, ਜਿਹੜੀ ਚਰਚਾਵਾਂ ਨੇ ਕਿ ਜਿੱਥੇ ਰਾਸ਼ਨ ਪੁੱਜਦਾ ਬੰਦ ਆ, ਵਾਰ-ਵਾਰ ਇੱਕੋ ਥਾਂ ਤੇ ਜਾਈ ਜਾ ਰਿਹਾ।
ਜੀ, ਜੀ, ਮੈਂ ਆਪ ਜੀ ਦੇ ਧਿਆਨ ਚ ਲਿਆਉਣਾ ਚਾਹੁੰਦਾ, ਇਸ ਸਬੰਧ ਦੇ ਵਿੱਚ ਸਾਡੀ ਡੀਸੀ ਸਾਹਿਬ ਨਾਲ ਗੱਲ ਹੋਈ ਹੈ। ਹੁਣ ਜਿਸ ਤਰ੍ਹਾਂ ਬਟਾਲੇ ਦਾ ਮੈਂ MLA ਆ, ਹੁਣ ਮੈਨੂੰ ਕੱਲੇ ਕੱਲੇ ਪਿੰਡ ਦਾ ਪਤਾ, ਮੈਨੂੰ ਕੱਲੇ ਕੱਲੇ ਏਰੀਏ ਦਾ ਪਤਾ। ਇਸ ਤਰ੍ਹਾਂ ਹੀ ਗੁਰਦੀਪ ਰੰਧਾਵਾ ਜੀ ਨਾਲ ਮੇਰੀ ਗੱਲ ਹੋਈ ਹੈ, ਉਹਨਾਂ ਨੂੰ ਕੱਲੇ ਕੱਲੇ ਪਿੰਡਾਂ ਦਾ ਪਤਾ ਜੀ। ਅਸੀਂ ਡੀਸੀ ਸਾਹਿਬ ਤੇ MLA ਸਾਹਿਬ ਨੂੰ ਇਹ ਸਾਰਾ ਜਿਹੜਾ ਰਾਸ਼ਨ ਆ, ਜੋ ਸਮੱਗਰੀ ਆ, ਜੋ ਚਾਰਾ, ਸਣੇ ਟਰੈਕਟਰਾਂ ਸਮੇਤ ਉਹਨਾਂ ਦੇ ਹਵਾਲੇ ਕਰਨ ਲੱਗੇ ਆ ਔਰ ਜਿੱਥੇ ਜਿੱਥੇ ਉਹ ਡਿਊਟੀ ਲਾਉਣਗੇ, ਆਪਾਂ ਉੱਥੇ ਉੱਥੇ ਜਾ ਕੇ ਉਸ ਉਸ ਪਿੰਡ ਦੇ ਵਿੱਚ ਲਾ ਕੇ ਆਵਾਂਗੇ।
ਸਰ, ਇੱਕ ਤਾਂ ਅਸੀਂ ਕੀਤਾ ਸੀਗਾ ਦੌਰਾ ਘੋਨੇਵਾਲ। ਘੋਨੇਵਾਲ ਜਿਹੜਾ ਪਿੰਡ ਹੈ ਨਾ, ਚਲੋ ਭਾਵੇਂ ਹਲਕਾ ਅਜਨਾਲਾ 'ਚ ਆ, ਪਰ ਉਹਨਾਂ ਨਾਲ ਧੁੱਸੀ ਬੰਦ ਤੇ ਜ਼ਰੂਰ ਸਮੱਗਰੀ ਪਹੁੰਚ ਰਹੀ ਆ, ਪਰ ਜਿਹੜਾ ਪਿੰਡ ਹੈ ਉਹ ਕੱਟ ਆਫ ਆ ਜੀ।
ਨਹੀਂ, ਕੋਈ ਨਹੀਂ ਜੀ, ਜੇ ਘੋਨੇਵਾਲ ਪਿੰਡ ਰਹਿੰਦਾ
ਉਹਨਾਂ ਦਾ ਕੱਟ ਆਫ ਹੈ, ਉਹਨਾਂ ਦੇ ਪਿੰਡ ਦੇ ਜਿਹੜੇ ਲੋਕ ਨੇ ਨਾ, ਉਹ ਕੋਲ ਛੱਤਾਂ ਦੇ ਉਹਨਾਂ ਸਮੱਗਰੀ ਘੱਟ ਜਾ ਰਹੀ।
ਹਾਂ, ਆਪਾਂ ਜੇ ਜਿਸ ਤਰ੍ਹਾਂ ਤੁਸੀਂ ਦੱਸਿਆ, ਜੇ ਤੁਹਾਨੂੰ ਲੱਗਦਾ ਵੀ ਕੋਈ ਹੋਰ ਵੀ ਪਿੰਡ ਰਹਿੰਦੇ ਨੇ, ਠੀਕ ਹੈ, ਇਹ ਰਲ ਮਿਲ ਕੇ ਆਪਾਂ ਇੱਕ ਦੂਜੇ ਦਾ ਸਾਥ ਦੇਣ ਦੀ ਲੋੜ ਹੈ। ਅੱਜ ਦਾ ਸਮਾਂ ਜਿਹੜਾ ਇੱਕ ਦੂਜੇ ਦੀ ਬਾਂਹ ਫੜਨ ਦੀ ਲੋੜ ਹੈ, ਨਾ ਕਿ ਸਿਆਸਤ ਕਰਨ ਦੀ ਲੋੜ ਹੈ, ਨਾ ਕਿ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਦੀ ਲੋੜ ਹੈ। ਜਿੱਥੇ ਕਿਤੇ ਨਹੀਂ ਵੀ ਪਹੁੰਚਿਆ, ਰਲ ਮਿਲ ਕੇ ਆਪਾਂ ਸਾਥ ਦਈਏ ਉਹਨਾਂ ਦਾ ਸਾਰਿਆਂ ਦਾ।
ਪਿਛਲੇ ਦਿਨੀਂ ਕੁਦਰਤ ਨੇ ਮਾਰ ਮਾਰੀ ਆ ਹੜ੍ਹਾਂ ਦੇ ਰੂਪ 'ਚ, ਉਹਦੇ ਸਬੰਧ 'ਚ ਮੇਰਾ ਛੋਟਾ ਭਰਾ ਅਮਰ ਸ਼ਹਿਰ ਸਿੰਘ ਸ਼ੈਰੀ ਕਲਸੀ, ਇਹਨਾਂ ਨਾਲ ਮੇਰੀ ਡਿਸਕਸ ਹੋਈ ਆ। ਮੈਂ ਇਹਨੂੰ ਕਹਿੰਦਾ ਕਿ ਮੈਂ ਤੇਰੀ ਮਦਦ ਕਰਨੀ ਚਾਹੁੰਦਾ, ਤਾਂ ਮੈਨੂੰ ਬੜੀ ਖੁਸ਼ੀ ਹੋਈ ਕਿ ਜਦੋਂ ਵੱਡਾ ਭਰਾ ਸਮਝ ਕੇ ਇੰਨੀ ਗੱਲ ਕਹੀ ਆ, ਤਾਂ ਮੈਨੂੰ ਕਿਹਾ ਕਿ ਕੀ ਮਦਦ ਤੇਰੀ ਮੈਂ ਲੈ ਕੇ ਆਵਾਂ। ਤਾਂ ਤੁਹਾਡੇ ਸਾਹਮਣੇ ਦੇਖ ਲਓ ਅੱਜ ਕਿੰਨੀਆਂ ਟਰਾਲੀਆਂ ਦੇ ਵਿੱਚ ਰਾਸ਼ਨ ਆਇਆ। ਜਦੋਂ MLA ਸਾਹਿਬ ਨੇ ਕਿਹਾ ਕਿ ਮੈਨੂੰ ਖੁਦ ਹੀ ਨਹੀਂ ਪਤਾ ਵੀ ਕੀ ਕੀ ਸਮਾਨ ਲੋਕ ਲੈ ਕੇ ਆਏ, ਇੱਕ ਆਵਾਜ਼ ਤੇ ਇਹ ਸਮਾਨ ਡੇਰਾ ਬਾਬਾ ਨਾਨਕ ਚ ਲੈ ਕੇ ਆਏ ਨੇ। ਇਸ ਤੋਂ ਪਹਿਲਾਂ ਸਾਡੇ MLA Gajjan Majra ਸਾਹਿਬ 18 ਗੱਡੀਆਂ ਉਹਨਾਂ ਕੈਟਲ ਫੀਡ ਦੀਆਂ ਲੈ ਕੇ ਆਏ ਨੇ ਮੇਰੇ ਹਲਕੇ 'ਚ, ਅੱਜ ਹੀ ਲੈ ਕੇ ਆਏ ਨੇ ਉਹ ਵੀ। ਤਾਂ ਤੁਸੀਂ ਦੇਖ ਲਓ ਕਿ ਉਹ ਤਾਂ ਆਪ ਓਨਰ ਨੇ ਕੈਟਲ ਫੀਡ ਦੇ। ਇੰਨੀ ਵੱਡੀ ਰਾਹਤ ਡੇਰਾ ਬਾਬਾ ਨਾਨਕ ਵਾਲਿਆਂ ਨੂੰ ਦੇਣੀ, ਇਹ ਮੇਰੇ ਖਿਆਲ ਇਹਨਾਂ ਦੇ ਬਾਬੇ ਨਾਨਕ ਨੇ ਇਹਨਾਂ ਦੇ ਹਿੱਸੇ ਪਾਈ ਆ, ਤਾਂ ਅੱਜ ਸੇਵਾ ਕਰ ਰਹੇ ਨੇ। ਮੈਂ ਡੇਰਾ ਬਾਬਾ ਨਾਨਕ ਦੇ ਸਮੁੱਚੇ ਵਾਸੀਆਂ ਵੱਲੋਂ MLA ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਔਖੇ ਵੇਲੇ ਸਾਡੀ ਬਾਂਹ ਫੜੀ ਹੈ, ਤਾਂ ਪ੍ਰਮਾਤਮਾ ਤੁਹਾਨੂੰ ਉੱਤੇ ਕਿਰਪਾ ਰੱਖੇ, ਤੁਸੀਂ ਇਹਦੋਂ ਵੀ ਜ਼ਿਆਦਾ ਤਰੱਕੀ ਕਰੋ। ਤਾਂ ਮੈਨੂੰ ਲੱਗਦਾ ਜਿਹੜਾ ਬੰਦਾ ਔਖੇ ਟਾਈਮ ਕਿਸੇ ਦੀ ਬਾਂਹ ਫੜਦਾ, ਕਿਸੇ ਦੀ ਸੇਵਾ ਕਰਦਾ, ਪਰਮਾਤਮਾ ਕਦੀ ਉਹਦਾ ਫਲ ਨਹੀਂ ਰਹਿਣ ਦਿੰਦਾ, ਉਹਨੂੰ ਫਲ ਦੂਣਾ ਤੀਣਾ ਕਰਕੇ ਮੋੜਦਾ ਹੈ। ਤਾਂ ਇਸ ਕਰਕੇ MLA ਸਾਹਿਬ, ਮੈਂ ਤੁਹਾਡਾ ਸਦਾ ਲਈ ਰਿਣੀ, ਸਾਰਾ ਡੇਰਾ ਹਲਕਾ ਰਿਣੀ ਹੈ। ਤਾਂ ਬਾਕੀ ਉਹ ਜਿਹੜੇ ਲੋਕ ਕਹਿੰਦੇ ਜੀ ਆਮ ਆਦਮੀ ਪਾਰਟੀ ਵਾਲੇ ਗਏ ਕਿੱਥੇ ਨੇ, ਉਹ ਕਿਹੜੇ ਰੰਗ ਦੀ ਸੇਵਾ ਕਰਦੇ ਨੇ, ਅੱਜ ਡੇਰਾ ਬਾਬਾ ਨਾਨਕ ਦੀ ਦਾਣਾ ਮੰਡੀ 'ਚ ਉਹ ਲੋਕਾਂ ਦਾ ਮੂੰਹ ਬੰਦ ਵੀ ਹੋਇਆ ਜਿਹੜੇ ਕਹਿੰਦੇ ਕਿ ਇਹ ਸਿਰਫ ਫੋਟੋਆਂ ਲਵਾਉਣ ਤੱਕ ਹੀ ਸੀਮਿਤ ਨੇ। ਤਾਂ ਫੋਟੋਆਂ ਲਵਾਉਣ ਵਾਲੇ ਅੱਜ ਉਹ ਦੇਖ ਲੈਣ ਕਿ ਡੇਰਾ ਬਾਬਾ ਨਾਨਕ ਹਲਕੇ 'ਚ ਫੋਟੋਆਂ ਲੱਥਦੀਆਂ ਕਿ ਰਿਐਲਿਟੀ ਤੇ ਕੁਝ ਹੋ ਰਿਹਾ।
ਤੁਹਾਡੇ ਹੈਲੀਕਾਪਟਰ ਦੀ ਵੀ ਬੜੀ ਚਰਚਾ ਰਹੀ ਹੈ।
ਹੈਲੀਕਾਪਟਰ ਦੀ ਚਰਚਾ ਤੇ ਇਹੋ ਹੀ ਹੈ ਕਿ ਆਮ ਘਰ ਦਾ ਜਿਹੜਾ ਵਾ ਉਹ ਹੈਲੀਕਾਪਟਰ ਤੇ ਚੜ ਗਿਆ। ਬਿਮਾਰੀ ਉਹਨਾਂ ਨੂੰ ਕੁਝ ਹੋਰ ਹੋਰ ਹੈ, ਉਹ ਦੱਸਦੇ ਨਹੀਂਗੇ, ਉਹ ਹੈਲੀਕਾਪਟਰ ਦਾ ਨਾਂ ਰਹਿੰਦਾ। ਅਸਲੀ ਬਿਮਾਰੀ ਤਾਂ ਉਹਨਾਂ ਦੀ ਲੱਭਣੀ ਪਊਗੀ। ਉਹ ਬਿਮਾਰੀ ਨੂੰ ਮੈਂ ਉਹਨਾਂ ਦੀ ਨੂੰ ਜਾਣਦਾ, ਉਹ ਬਿਮਾਰੀ ਦਾ ਇਲਾਜ ਵੀ ਮੇਰੇ ਕੋਲ ਹੈਗਾ। ਇਹ ਕਰਕੇ ਉਹਨਾਂ ਨੂੰ ਬਰਦਾਸ਼ਤ ਹੀ ਨਹੀਂ ਹੋਇਆ। ਦੇਖੋ, ਮੈਂ ਆਪਣੀ ਜ਼ਿੰਦਗੀ 'ਚ ਬਹੁਤ ਸਰਕਾਰਾਂ ਦੇਖੀਆਂ ਪਿਛਲੇ 30 35 ਸਾਲ ਤੋਂ, ਮੈਂ ਐਸਾ ਸੀਐਮ ਨਹੀਂ ਦੇਖਿਆ ਕਿ ਜਿਹੜਾ ਸੀਐਮ ਆਇਆ ਹੋਵੇ ਹੈਲੀਕਾਪਟਰ ਤੇ ਤੇ ਜਾਵੇ ਬਾਈ ਰੋਡ ਔਰ ਲੋਕਾਂ 'ਚ ਇਹ ਕਹਿ ਕੇ ਜਾਵੇ ਕਿ ਆਹ ਹੈਲੀਕਾਪਟਰ ਤੁਹਾਡੇ ਲੋਕਾਂ ਦਾ ਤੇ ਮੈਂ ਤੁਹਾਡੇ ਵਿੱਚ ਛੱਡ ਕੇ ਚੱਲਿਆ। ਇਹ ਬੜੀ ਵੱਡੀ ਫਰਾਖ ਦਿਲੀ ਹੈ ਸੀਐਮ ਸਾਹਿਬ ਦੀ ਜਿਹੜੀ ਉਹ ਕਰਕੇ ਗਏ ਨੇ। ਇਹ ਵੱਡਾ ਅਹਿਸਾਨ ਜ਼ਿਲ੍ਹੇ ਗੁਰਦਾਸਪੁਰ ਤੇ ਉਹ ਦੇ ਕੇ ਗਏ ਨੇ ਸੀਐਮ ਸਾਹਿਬ। ਇਹ ਇਸ ਕਰਕੇ ਵਿਰੋਧੀ ਜੋ ਮਰਜ਼ੀ ਕਹਿਣ, ਅੱਜ ਕੱਲ੍ਹ ਦਾ ਇਤਿਹਾਸ ਆ ਕਿ ਇਹ ਇਸ ਚੌਪਰ ਦੇ ਉੱਤੇ ਕੋਈ ਮੰਤਰੀ ਨਹੀਂ ਸਫ਼ਰ ਕਰਦਾ, ਮੰਤਰੀ ਲੱਭਦੇ ਹੀ ਚੌਪਰ ਨੂੰ। ਤਾਂ ਸੀਐਮ ਸਾਹਿਬ ਨੇ ਤਾਂ ਸਾਡੇ ਵਰਗੇ ਇੱਕ ਆਮ ਜਿਹੜੇ ਘਰਾਂ ਚੋਂ MLA ਬਣੇ, ਉਹਨਾਂ ਨੂੰ ਵੀ ਮੌਕਾ ਦਿੱਤਾ ਚੌਪਰ ਦਾ ਵੀ ਜਾਓ ਆਪੋ ਆਪਣੇ ਹਲਕਿਆਂ ਦਾ ਨਿਰੀਖਣ ਕਰੋ, ਤਾਂ ਦੇਖਿਓ ਕਿੱਥੇ ਕਿੱਥੇ ਕਿਸੇ ਨੂੰ ਕੀ ਪਰੇਸ਼ਾਨੀ ਹੈ।
ਸੁਖਬੀਰ ਬਾਦਲ ਹੋਣਾਂ ਨੂੰ ਕੱਲ੍ਹ ਸਵਾਲ ਕੀਤਾ ਗਿਆ ਸੀ ਕਿ ਬੰਨਾਂ ਬਾਰੇ, ਤਾਂ ਉਹਨਾਂ ਨੇ ਕਿਹਾ ਕਿ ਜਦੋਂ ਅਸੀਂ ਆਵਾਂਗੇ ਪੱਕੇ ਕੰਕਰੀਟ ਦੇ ਬਣਾਵਾਂਗੇ।
ਮੈਨੂੰ ਲੱਗਦਾ ਸੁਖਬੀਰ ਬਾਦਲ ਕੰਕਰੀਟ ਦਾ ਨਹੀਂ ਬਣ ਸਕਦਾ।
ਸਵਾਲ ਸੁਣ ਲਓ ਪੂਰਾ। ਤੁਸੀਂ ਸਰਕਾਰ ਦੇ ਵਿੱਚ ਹੋ, ਇਹਨਾਂ ਬੰਨਾਂ ਦਾ ਪਹਿਲਾਂ ਕੁਝ ਹੱਲ ਕਰੋ ਜਿਹੜੇ ਕਿ ਬਾਰ-ਬਾਰ ਪੰਜਾਬ ਉੱਜੜਦਾ ਹੈ ਇਸ ਹੜ੍ਹ ਦੇ ਨਾਲ।
ਮੈਂ ਪਹਿਲਾਂ ਸੁਖਬੀਰ ਵਾਲੀ ਤਾਂ ਗੱਲ ਕਰ ਲਈਏ ਹੁਣ।
ਬੋਲੇ ਕਰੋ।
ਸੁਖਬੀਰ ਮਿੱਟੀ ਦਾ ਬੰਨ ਤਾਂ ਨਹੀਂ ਬੰਨ੍ਹ ਸਕਦਾ, ਜਿਹੜੇ ਉਹਨਾਂ 15-20 ਸਾਲਾਂ 'ਚ ਕਿ ਚਿੱਟੇ ਦਾ ਬੰਨ ਤਾਂ ਬੰਨ੍ਹ ਸਕਦਾ ਚਿੱਟੇ ਨਾਲ, ਜਿੰਨਾ ਉਹਨਾਂ ਪੰਜਾਬ ਦਾ ਬੇੜਾ ਗਰਕ ਕਰਕੇ ਗਏ ਨੇ ਇੱਥੇ, ਪੰਜਾਬ ਦੇ ਲੋਕਾਂ ਨੂੰ ਪਤਾ ਉਸ ਗੱਲ ਦਾ। ਇਸ ਕਰਕੇ ਉਹਨਾਂ 30 ਸਾਲਾਂ 'ਚ ਕਦੀ ਕਿਤੇ ਆਣ ਕੇ ਇਹਨਾਂ ਤੁਸੀਂ ਬੰਨਾਂ ਵੱਲ ਵੇਖਿਆ ਵੀ ਹੈਗਾ ਕਿਸੇ ਨੇ? ਆਮ ਆਦਮੀ ਪਾਰਟੀ ਨੇ ਜਿੰਨਾ ਨਿਕਾਸੀ, ਜਿੰਨੀ ਮੈਂ ਬਟਾਲੇ ਦੀ ਗੱਲ ਕਰਾਂ, ਆਪਣੇ ਹਲਕਿਆਂ ਦੀ ਗੱਲ ਕਰਾਂ, ਜਿੰਨੀਆਂ ਨਹਿਰਾਂ ਦੀ, ਜਿੰਨੀਆਂ ਖਾਲਿਆਂ ਦੀ, ਜਿੰਨੀਆਂ ਜਿਹੜੇ ਨਿਕਾਸੀ ਨਾਲੇ ਨੇ, ਜਿੰਨੀ ਕੁਦਰਤ ਦੀ ਮਾਰ ਤਾਂ ਉਹਨੂੰ ਤਾਂ ਕੋਈ ਰੋਕ ਨਹੀਂ ਸਕਦਾ। ਦੇਖੋ, 1988 ਦੇ ਵਿੱਚ 11 ਲੱਖ 20 ਹਜ਼ਾਰ ਕਿਊਸਕ ਪਾਣੀ ਇਸ ਦਰਿਆ 'ਚ ਆਇਆ ਸੀਗਾ। ਇਸ ਵਾਰ 14 ਲੱਖ ਕੁਛ ਉਹਦੇ ਉੱਪਰ ਕਿਊਸਕ ਪਾਣੀ ਜਿਹੜਾ ਦਰਿਆ 'ਚ ਆਇਆ, ਡਬਲ ਪਾਣੀ ਆਇਆ। ਦੇਖ ਲਓ, ਭਾਵੇਂ ਤੇ ਕੰਕਰੀਟ ਦੀਆਂ ਵੀ ਬਣਾ ਦਿਓ, ਜਦੋਂ ਕੁਦਰਤ ਅਗਾੜੀ ਨਹੀਂ ਕਿਸੇ ਦਾ ਜ਼ੋਰ। ਇਹ ਮੰਨਣਾ ਪਊਗਾ ਕਿ ਕੁਦਰਤ ਕੁਦਰਤ ਹੀ ਆ, ਕੁਦਰਤ ਕੁਝ ਵੀ ਕਰ ਸਕਦੀ ਆ, ਕੁਦਰਤ ਬਲਦੀ ਅੱਗ ਚੋਂ ਵੀ ਰੱਖ ਸਕਦੀ ਹੈ, ਇਹ ਤਾਂ ਕੁਦਰਤ ਹੈ।
ਸਰ, ਅਸੀਂ ਸਰਕਾਰ ਦੇ ਵਿੱਚ ਹਾਂ, ਸਾਡੇ ਹੱਥ 'ਚ ਸਭ ਕੁਝ ਹੈ, ਅਸੀਂ ਕੁਝ ਕਰਨ ਦੀ ਤਿਆਰ
ਬਿਲਕੁਲ ਜੀ, ਆਉਣ ਵਾਲੇ ਦਿਨਾਂ 'ਚ ਬੰਨ ਵੀ ਬੰਨੇ ਜਾਣਗੇ, ਠੀਕ ਹੈ। ਧੁੱਸੀ ਦੇ ਜਿੱਥੇ ਜਿੱਥੇ ਪਾੜ ਪਿਆ, ਇਹਨੂੰ ਬੰਨ ਵੀ ਬੰਨਾਂਗੇ ਔਰ ਸਪੈਸ਼ਲ ਗਿਰਦਾਵਰੀ ਕਰਾ ਕੇ ਤਾਂ ਜਿਹੜਾ ਲੋਕਾਂ ਨੂੰ ਮੁਆਵਜ਼ਾ ਵਾ ਉਹ ਵੀ ਦਵਾਵਾਂਗੇ।
ਧੰਨਵਾਦ।